ਕੇ ਪਾਉਣਾ ਸ਼ੁਰੂ ਕਰਤਾ ਮੇਰੇ ਵੱਲੋਂ। ਉਹਨਾਂ ਦਾ ਤੜਕਾ ਹੀ ਨਜ਼ਰ ਆਉਂਦਾ, ਪਨੀਰ ਦਾ ਵਿੱਚ ਨਜ਼ਰ ਆਉਂਦਾ ਹੀ ਨਹੀਂ ਆ। ਪਰ ਲੋਕਾਂ ਨੂੰ ਇਹ ਨਹੀਂ ਨਾ ਪਤਾ ਕਿ ਭੁਰਜੀ ਦੇ ਵਿੱਚ ਪਨੀਰ ਵੀ ਚਾਹੀਦਾ। ਪਨੀਰ ਉਹੀ ਪਾ ਸਕਦਾ ਆ, ਕਿਉਂਕਿ ਮਹਿੰਗੇ ਭਾਅ ਦੇ ਦੁੱਧ ਆ। ਪਨੀਰ ਉਹਨੇ ਪਾਉਣਾ ਜਿਹਦੀ ਆਪਣੀ ਮੈਨੂਫੈਕਚਰਿੰਗ ਆ। ਸਾਡੇ ਤੇ ਆਪਣੀ ਮੈਨੂਫੈਕਚਰਿੰਗ ਹੈਗੀ ਆ। ਕਦੀ ਸਮੁੰਦਰਾਂ 'ਚੋਂ ਵੀ ਪਾਣੀ ਮੁੱਕਿਆ ਵਾ। ਉਹਨਾਂ ਨੂੰ ਇਹ ਨਹੀਂ ਨਾ ਪਤਾ ਇਹ ਸਮੁੰਦਰ ਆ, ਇਹ ਸਮੁੰਦਰ ਆ ਸਾਡਾ। ਪਰ ਜਿਨ੍ਹਾਂ ਨੇ ਲਿਆਉਣਾ ਕਿਲੋ, ਦੋ ਕਿਲੋ, ਪੰਜ ਕਿਲੋ, ਉਹਨਾਂ ਨੇ ਵੀਡੀਓ ਬਣਾਉਣ ਵਾਲੇ ਆ ਪਨੀਰ ਲੈਣ ਦੇ ਡੇਰੀ ਵਾਲਾ। ਇਹ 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 ਕਰਦਾ ਕਹਿੰਦੇ, ਇਹ ਇਹ ਕਰਦਾ, ਪਰ ਇਹ ਨਹੀਂ ਨਾ ਪਤਾ ਇੱਕ ਸੌ ਸੱਠ ਦੀ ਭੁਰਜੀ ਵੇਚੀ ਦੀ ਆ। ਲੋਕਾਂ ਵਾਂਗੂ ਚੋਰ ਬਜ਼ਾਰੀ ਨਹੀਂ ਕੀਤੀ, ਇੱਕ ਸੌ ਨੱਬੇ ਨੱਬੇ ਰੁਪਏ ਦੀ ਵੇਚੀ ਜਾਂਦੇ। ਦੱਸੋ, ਜਿਹੜੀ ਚੀਜ਼ ਲੋਕੀ ਖਾਣ ਵਾਲੀ ਆ, ਉਹ ਲੋਕੀ ਪਨੀਰ ਨਾ ਖਾਣ ਇੱਕ ਸੌ ਸੱਠ 'ਚ, ਇੱਕ ਸੌ ਨੱਬੇ 'ਚ ਲੋਕਾਂ ਨੇ ਕਿੱਥੋਂ ਖਾ ਲੈਣੀ ਆ? ਫੇਰ ਕਹਿੰਦੇ ਸਾਡੇ ਕੋਲ ਗਾਹਕ ਨਹੀਂ ਆਉਂਦਾ, ਤੇ ਗਾਹਕ ਕਿੱਥੋਂ ਆਵੇ ਜਦੋਂ ਚੋਰ ਬਜ਼ਾਰੀ ਕੀਤੀ ਆ ਪੂਰੀ ਠੋਕ ਕੇ ਲੋਕਾਂ ਨੇ। ਅੱਜ ਕੱਲ੍ਹ ਗਾਹਕ ਵੀ ਸਿਆਣਾ ਭਾਜੀ, ਲੋਕੀ ਗੱਲਾਂ ਨਾਲ ਨਹੀਂ ਆਉਂਦੇ, ਲੋਕੀ ਕੁਆਲਿਟੀ ਨਾਲ ਆਉਂਦੇ ਆ। ਇਹ ਪਾਤਾ ਆਪਾਂ ਪਿਆਰ, ਹਰੀ ਮਿਰਚ ਦਾ ਤੜਕਾ, ਅੰਗ ਅੰਗ ਫੜਕਾ।